ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡਿਓ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਦੀ ਵੀਡਿਓ ਵਿੱਚ ਆਪਾਂ ਜਿਹੜੀ ਕਿ ਸਲਵਾਰ ਦੀ ਕਟਿੰਗ ਕਰਨੀ ਹੈਗੀ ਤੇ ਇਹ ਸਟੱਫ ਹੈਗਾ ਗਾ ਜੀ ਸਰਦੀਆਂ ਵਾਲਾ ਕੱਪੜਾ ਗਾ ਪਸ਼ਮੀਨੇ ਦਾ। ਤੇ ਉਸ ਤੋਂ ਬਾਅਦ ਜੀ ਇਹ ਜਿਹੜੀ ਕਿ ਆਪਾਂ ਸਲਵਾਰ ਦੀ ਕਟਿੰਗ ਕਰਨੀ ਹੈ, ਇਹ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਾਂਗੇ। ਤੇ ਜਿਹੜਾ ਇਹਦਾ ਮਤਲਬ ਘੇਰਾ ਗਾ, ਉਹਨੂੰ ਆਪਾਂ ਕਿਵੇਂ ਵਧਾ ਕੇ ਵੀ ਘੇਰਾ ਥੋੜ੍ਹਾ ਜਿਹਾ ਆਪਣਾ ਮਤਲਬ ਇਹ ਕੱਪੜੇ ਦਾ ਪਣਾ ਜਿਹੜਾ ਕਿ ਚੌੜਾਈ ਥੋੜ੍ਹੀ ਜਿਹੀ ਘੱਟ ਹੈਗੀ ਤੇ ਪਣਾ ਘੱਟ ਰਹੂਗਾ, ਤੇ ਇਹਦਾ ਘੇਰਾ ਆਪਾਂ ਕਿਵੇਂ ਵਧਾ ਸਕਦੇ ਹਾਂ, ਆਪਾਂ ਉਹਦੇ ਬਾਰੇ ਵੀ ਦੱਸਾਂਗੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਹੁਣ ਇਹਦੀ ਮੂਹਰੀ ਕੋਲੋਂ ਆਪਾਂ ਜਿਹੜੀ ਕਿ ਲੈਂਦੇ ਆਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਕਿ ਇਹਨਾਂ ਦੀ ਮੂਹਰੀ ਲੈਣੀ ਹੈਗੀ, ਆਪਾਂ ਪਿੱਛੋਂ ਇੱਧਰਲੀ ਸਾਈਡ ਤਾਂ ਆਪਾਂ ਬਿਲਕੁਲ ਓਨੀ ਰੱਖਦੇ ਹੁੰਦੇ ਆ ਕਿ ਤੇ ਇੱਧਰ ਜਿਹੜੀ ਆਪਣੀ ਕੁੰਦੇ ਵਾਲੀ ਸਿਲਾਈ ਹੁੰਦੀ ਆ, ਉਧਰੋਂ ਆਪਾਂ 1.5 ਇੰਚ ਵਧਾਉਣੇ ਹੁੰਦੇ ਆਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇੱਥੇ 1.5 ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਇਹ ਨਿਸ਼ਾਨੀ ਬਿਲਕੁਲ ਆਪਾਂ ਸਿੱਧੀ ਲਾਵਾਂਗੇ। ਦੇਖੋ ਜੀ, ਇਹਨੂੰ ਆਪਾਂ ਸਕੇਲ ਦੀ ਮਦਦ ਨਾਲ ਬਿਲਕੁਲ ਨਿਸ਼ਾਨੀ ਨੂੰ ਸਿੱਧੀ ਲਾ ਲਵਾਂਗੇ। ਦੇਖੋ ਇਸ ਤਰ੍ਹਾਂ। ਤੇ ਸਭ ਤੋਂ ਪਹਿਲਾਂ ਦੇਖੋ ਇਹਨੂੰ ਕੀ ਕਰਨਾ ਗਾ, ਇੱਥੋਂ ਤੋਂ ਆਪਾਂ ਲੈਂਥ ਲੈਣੀ ਹੈ ਕਿ 1.5 ਇੰਚ ਆਪਾਂ ਦੇਖੋ ਕੱਪੜਾ ਵੱਧ ਲੈ ਲਿਆ ਗਾ, ਇੱਧਰ ਸਾਈਡ 1.5 ਇੰਚ ਆਪਣਾ ਕੱਪੜਾ ਛੱਡਿਆ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਇਹਦੀ ਲਵਾਂਗੇ ਲੰਬਾਈ, ਜਿਹੜੀ ਕਿ ਲੰਬਾਈ ਸਲਵਾਰ ਦੀ ਹੈਗੀ 34 ਇੰਚ ਤਿਆਰ ਹੈਗੀ ਬਿਨਾਂ ਬੈਲਟ ਤੋਂ, ਜਿਹੜੀ ਕਿ ਬੈਲਟ ਹੈਗੀ 4 ਇੰਚ ਤਿਆਰ ਹੈਗੀ। ਤੇ ਟੋਟਲ ਇਹ 38 ਇੰਚ ਜਿਹੜੀ ਕਿ ਸਲਵਾਰ ਦੀ ਲੰਬਾਈ ਬਣਦੀ ਹੈਗੀ, 4 ਇੰਚ ਬੈਲਟ ਦਾ ਨਿਕਲ ਜੂਗਾ ਤੇ ਬਾਕੀ 34 ਇੰਚ ਇਹ ਬੈਲਟ, ਸੌਰੀ, ਸਲਵਾਰ ਆਪਾਂ ਨੀਚੋਂ ਰੱਖਣੀ ਹੈਗੀ ਤੇ 1 ਇੰਚ ਆਪਾਂ ਵੱਧ ਲਵਾਂਗੇ, ਅੱਧੀ ਇੰਚ ਇੱਧਰ ਸਿਲਾਈ ਤੇ ਅੱਧੀ ਇੰਚ ਜਿਹੜੀ ਕਿ ਆਪਣੀ ਉੱਪਰ ਸਿਲਾਈ ਆ ਜੂ। ਤਾਂ ਇੱਥੋਂ ਤੇ ਲੈ ਕੇ ਆਪਾਂ ਇਹਦੀ ਜਿਹੜੀ ਲੰਬਾਈ ਹੈਗੀ, ਇਹ ਆਪਾਂ 35 ਇੰਚ ਤੇ ਨਿਸ਼ਾਨੀ ਲਾਵਾਂਗੇ। ਵੀ ਦੇਖੋ, ਇਸ ਤਰ੍ਹਾਂ ਆਪਾਂ ਇਹ 35 ਇੰਚ ਦੀ ਆਪਾਂ ਨਿਸ਼ਾਨੀ ਲਾ ਲਈ ਤੇ ਇਹਨੂੰ ਵੀ ਆਪਾਂ ਬਿਲਕੁਲ ਸਿੱਧੀ ਸਕੇਲ ਦੀ ਸਹਾਇਤਾ ਨਾਲ ਆਪਾਂ ਸਿੱਧੀ ਲਾ ਲੈਣੀ ਹੈ ਨਿਸ਼ਾਨੀ। ਦੇਖੋ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਜਿਹੜੀ ਕਿ ਆਪਾਂ ਇਹਨਾਂ ਦੀ ਮੂਹਰੀ ਲੈਣੀ ਹੈਗੀ, ਮੂਹਰੀ ਲਵਾਂਗੇ ਜੀ 8 ਇੰਚ ਤਿਆਰ ਤੇ ਆਪਾਂ 9.5 ਇੰਚ ਤੇ ਨਿਸ਼ਾਨੀ ਲਾਵਾਂਗੇ। ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਬਿਲਕੁਲ ਇਹਦੇ ਨਾਲ ਇਸ ਤਰ੍ਹਾਂ। ਦੇਖੋ ਜੀ, ਇੱਥੇ ਹੁਣ ਆਪਾਂ ਇੱਥੇ 9.5 ਤੇ ਨਿਸ਼ਾਨੀ ਲਾ ਲਈ ਤੇ ਇਹਨੂੰ ਆਪਾਂ ਐਂਚੀ ਟੇਪ ਨਾਲ ਇਸ ਤਰ੍ਹਾਂ ਦਾ ਤੁਸੀਂ ਸਕੇਲ ਨਾਲ ਵੀ ਇਹਨੂੰ ਬਿਲਕੁਲ ਇਸ ਤਰ੍ਹਾਂ ਤਿਰਛੀ ਨਿਸ਼ਾਨੀ ਲਾਉਣੀ ਆ। ਦੇਖੋ ਇਸ ਤਰ੍ਹਾਂ ਇਹ ਆਪਣੀ ਜਿਹੜੀ ਕਿ ਮੂਹਰੀ ਦੀ ਨਿਸ਼ਾਨੀ ਹੈ ਜਿਹੜੀ ਇਹ ਲੱਗ ਗਈ ਹੈ। ਤੇ ਉਸ ਤੋਂ ਬਾਅਦ ਜੀ ਆਪਾਂ ਹੁਣ ਲਵਾਂਗੇ ਇਹਨਾਂ ਦੀ ਆਸਣ, ਜਿੱਥੇ ਆਪਾਂ ਮਤਲਬ ਆਸਣ ਦੀ ਨਿਸ਼ਾਨੀ ਲਾਉਣੀ ਹੈਗੀ। ਦੇਖੋ ਜੀ, ਜਿਵੇਂ ਹੁਣ ਆਪਣਾ ਜਿਹੜਾ ਆਸਣ ਹੋਊਗਾ ਉਹ ਆਪਾਂ ਇੱਥੇ 10 ਇੰਚ ਤੇ ਨਿਸ਼ਾਨੀ ਲਾਉਣੀ ਹੈਗੀ, ਪਰ ਆਪਾਂ ਇੱਥੇ ਹੁਣ ਆਪਾਂ ਜ਼ਿਆਦਾ ਲਾਵਾਂਗੇ ਕਿਉਂਕਿ ਆਪਾਂ ਇੱਥੇ ਇਹਦੇ ਵਿੱਚ ਆਪਾਂ ਆਹ ਵਾਲਾ ਕੱਪੜਾ ਹੋਊਗਾ ਜਿਹੜਾ ਇੱਧਰ ਸਾਈਡ ਬਚੂਗਾ, ਆਪਾਂ ਇਹ ਵਾਲਾ ਪਾਉਣਾਗਾ। ਇੱਥੇ ਆਪਾਂ ਲਾਵਾਂਗੇ ਜੀ 15 ਇੰਚ ਤੇ ਨਿਸ਼ਾਨੀ। 15 ਇੰਚ ਤੋਂ ਨਿਸ਼ਾਨੀ ਲਾ ਕੇ ਇਹਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਮਿਲਾ ਦੇਣਾਗਾ।
ਦੇਖੋ, ਆਹ ਨਿਸ਼ਾਨੀ ਨੂੰ ਆਪਾਂ ਬਿਲਕੁਲ ਸਕੇਲ ਹੈ ਜਿਹੜਾ ਉੱਪਰਲਾ ਸਾਈਡ ਹੈਗੀ, ਇਹ ਆਪਾਂ ਇੱਥੇ ਵਧਾ ਕੇ ਰੱਖਣਾਗਾ, ਕਿਉਂਕਿ ਆਪਣੀ ਜਿਹੜੀ ਕਾਟ ਹੋਊਗੀ ਉਹ ਆਪਾਂ ਉੱਪਰ ਆਸਣ ਤੱਕ ਪਾਵਾਂਗੇ। ਇਹਨੂੰ ਆਪਾਂ ਇੱਥੇ ਤੱਕ ਇਹਨੂੰ ਲਾ ਲੈਣਾ ਸਕੇਲ ਨੂੰ ਤੇ ਇਸ ਤਰ੍ਹਾਂ ਆਪਾਂ ਇਹਦੀ ਨਿਸ਼ਾਨੀ ਲਾ ਦੇਣੀ ਹੈ। ਦੇਖੋ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਕਿ ਆਪਾਂ ਪੌਂਚਾ ਚੱਕਮਾ ਬਣਾਉਣਾ ਸਲਵਾਰ ਦਾ, ਉਹਦੇ ਲਈ ਆਪਾਂ ਇੱਥੇ ਕਾਟ ਪਾਵਾਂਗੇ। 1.5 ਇੰਚ ਦੇ ਵੀ ਪਾ ਸਕਦੇ ਹੋ। ਇੱਥੇ ਆਪਾਂ ਜੀ 1.5 ਇੰਚ ਦੀ ਕਾਟ ਪਾਵਾਂਗੇ। ਇੱਧਰ ਨੂੰ ਆਪਾਂ ਜਿਹੜੀ ਮਤਲਬ ਲੰਬਾਈ ਲੈਣੀ ਹੈਗੀ, ਉਹ ਆਪਾਂ 5 ਇੰਚ ਤੱਕ ਲਵਾਂਗੇ। ਤੇ ਇਹਨੂੰ ਬਿਲਕੁਲ ਆਪਾਂ ਤਿਰਛੀ ਇਸ ਤਰ੍ਹਾਂ ਮਿਲਾ ਦੇਣਾ। ਇਹ ਕਾਟ ਨਾਲ ਕੀ ਹੁੰਦਾਗਾ, ਇਹ ਮਤਲਬ ਪੌਂਚਾ ਚੱਕਮਾ ਰਹਿੰਦਾ, ਪੌਂਚੇ ਲਵੇ ਜਿਹੜਾ ਕਿ ਬਲ ਨਹੀਂ ਪੈਂਦਾ ਹੈਗਾ, ਪੌਂਚੇ ਦੇ ਉੱਤੇ ਸਲਵਾਰ ਦਾ ਜਿਹੜਾ ਕੱਪੜਾ ਟਿਕਦਾ ਨਹੀਂ ਹੈਗਾ, ਇੱਥੇ ਪੌਂਚਾ ਖੜਮਾ ਰਹਿੰਦਾਗਾ। ਇਸ ਤਰ੍ਹਾਂ ਜੀ ਇਹ ਸਲਵਾਰ ਦੀ ਮਤਲਬ ਆਪਾਂ ਹੁਣ ਨਿਸ਼ਾਨੀਆਂ ਲਾ ਲਈਆਂ ਤੇ ਹੁਣ ਆਪਾਂ ਇਹਦਾ ਕੱਪੜਾ ਕੱਟ ਲੈਣਾ। ਦੇਖੋ ਜੀ, ਹੁਣ ਜਿਹੜਾ ਆਹ ਵਾਲਾ ਕੱਪੜਾ ਗਾ, ਇਹਨੂੰ ਆਪਾਂ ਇੱਥੋਂ ਇਹਦੇ ਤੇ ਇਸ ਤਰ੍ਹਾਂ ਰੱਖ ਲੈਣਾਗਾ। ਆਹ ਕੰਨੀ ਦੇ ਉੱਤੇ ਆਪਾਂ ਕੰਨੀ ਇਸ ਤਰ੍ਹਾਂ ਉੱਪਰ ਰੱਖ ਲਈ, ਜਿਹੜੀ ਕਿ ਆਪਣੀ ਸਿਲਾਈ ਆ ਜੂ ਵਿੱਚ। ਇਹ ਆਪਾਂ ਜ਼ਿਆਦਾ ਕੱਪੜਾ ਨਹੀਂ ਲੈਣਾ ਹੈਗਾ। ਤੇ ਉਸ ਤੋਂ ਬਾਅਦ ਜਿਹੜੇ ਕਿ ਆਪਣਾ ਆਸਣ ਤਿਆਰ ਹੈਗਾ, ਉਹ ਹੈਗਾ ਆਪਣਾ ਜੀ 10 ਇੰਚ ਤਿਆਰ, ਤੇ ਆਪਾਂ ਇੱਥੇ 10 ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਦੇਖੋ, ਇਹ ਆਪਣਾ 10 ਇੰਚ ਤੱਕ ਇੱਥੇ ਨਿਸ਼ਾਨੀ ਆਉਂਦੀ ਆ। ਉਸ ਤੋਂ ਬਾਅਦ ਜਿਹੜਾ ਆਪਣਾ ਆਹ ਵਾਲਾ ਸਕੇਲ ਸੀ, ਆਪਾਂ ਇਹਦੇ ਨਾਲ ਇਸ ਤਰ੍ਹਾਂ ਕਾਟ ਪਾ ਦੇਣੀ ਹੈਗੀ। ਜਿਹੜਾ ਆਪਣਾ ਸਕੇਲ ਆਪਾਂ ਵਧਾ ਕੇ ਰੱਖਿਆ ਸੀ, ਇਹਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ। ਹਾਂਜੀ, ਇਸ ਤਰ੍ਹਾਂ ਨਾ ਜਿਹੜਾ ਆਸਣ ਪਾਉਣ ਨਾਲ ਜਿਹੜੇ ਕਿ ਸਟ੍ਰੇਟ ਸਲਵਾਰ ਦਾ ਘੇਰਾ ਵੱਧ ਜਾਂਦਾ ਤੇ ਸਲਵਾਰ ਬਿਲਕੁਲ ਹੌਲੀ ਜਿਹੀ ਨਹੀਂ ਬਣਦੀ ਤੇ ਵਧੀਆ ਭਾਰੀ ਜਿਹੀ ਸਲਵਾਰ ਜਿਹੜੀ ਕਿ ਆਪਣੀ ਤਿਆਰ ਹੋ ਜਾਂਦੀ ਹੈਗੀ। ਇਸ ਤਰ੍ਹਾਂ ਤੁਸੀਂ ਆਸਣ ਇਹਦੇ ਨਾਲ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਜੀ ਹੁਣ ਜਿਹੜੀ ਆਹ ਵਾਲੀ ਨਿਸ਼ਾਨੀ ਲਾਈ ਸੀ, ਆਪਾਂ ਇਹਦੀ ਕਟਿੰਗ ਕਰਾਂਗੇ। ਇਧਰੋਂ ਆਪਣੇ ਆਸਣ ਦੀ ਦੇਖੋ ਜੀ, ਹੁਣ ਇਹ ਆਪਣੀ ਜਿਹੜੀ ਕਿ ਸਲਵਾਰ ਦੀ ਕਟਿੰਗ ਹੋ ਗਈ ਹੈ। ਇੱਧਰ ਆਪਣਾ ਆਸਣ ਪੈ ਗਿਆ ਹੈਗਾ ਤੇ ਆਪਣੀ ਆ ਮੂਹਰੀ ਕੰਨੀ ਆਪਾਂ ਜਿਹੜਾ ਵਧਾ ਕੇ ਰੱਖਿਆ ਸੀ ਕੱਪੜਾ, ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਲੈਣਾਗਾ।
ਇਧਰੋਂ ਆਪਣਾ 1.5 ਇੰਚ ਵੱਧ ਗਿਆ ਤੇ ਇਧਰੋਂ ਆਪਾਂ ਜਿਹੜੀ 1.5 ਇੰਚ ਦੀ ਆਪਾਂ ਕਾਟ ਪਾਈ ਸੀ ਤੇ ਇਧਰ ਆਪਾਂ ਆਸਣ ਦੇ ਜਿਹੜੇ ਕਿ ਆਪਾਂ ਜ਼ਿਆਦਾ ਕੱਪੜਾ ਮਤਲਬ ਘੇਰਾ ਵਧਾਉਣ ਵਾਸਤੇ ਆਪਾਂ ਇੱਥੇ ਆਸਣ ਪਾਤਾ। ਇਸ ਤਰ੍ਹਾਂ ਜਿਹੜੀ ਕਿ ਇਹ ਸਟ੍ਰੇਟ ਸਲਵਾਰ ਦੀ ਆਪਣੀ ਕਟਿੰਗ ਹੁੰਦੀ ਹੈ ਤੇ ਇਸ ਤੋਂ ਬਾਅਦ ਆਪਾਂ ਜੀ ਬੈਲਟ ਦੀ ਕਟਿੰਗ ਕਰਾਂਗੇ। ਹਾਂਜੀ, ਦੇਖੋ ਜਿਹੜਾ ਕਿ ਆਪਾਂ ਬੈਲਟ ਵਾਸਤੇ ਕੱਪੜੇ ਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲਿਆਗਾ ਤੇ ਇਹਨਾਂ ਦੀ ਬੈਲਟ ਜਿਹੜੀ ਕਿ 4 ਇੰਚ ਤਿਆਰ ਆ ਗਈ ਤੇ ਆਪਾਂ ਇੱਥੇ 7.5 ਇੰਚ ਕੱਪੜਾ ਲਵਾਂਗੇ ਤੇ ਇਹਨਾਂ ਦੀ ਜਿਹੜੀ ਕਿ ਲੰਬਾਈ ਹੈਗੀ ਆ 24 ਇੰਚ ਤਿਆਰ ਹੈਗੀ ਤਾਂ ਆਪਾਂ ਇੱਥੇ 25 ਇੰਚ ਜਾਂਦੀ 1 ਇੰਚ ਆਪਾਂ ਜ਼ਿਆਦਾ ਲੰਬਾਈ ਲੈਣੀ ਹੈਗੀ, ਜਿਹੜੀ ਕਿ ਅੱਧੀ ਇੰਚ ਸਿਲਾਈ ਇੱਧਰਲੀ ਸਾਈਡ ਤੇ ਅੱਧੀ ਇੰਚ ਸਿਲਾਈ ਉੱਧਰਲੀ ਸਾਈਡ ਆ ਜੂਗੀ। ਇਸ ਤਰ੍ਹਾਂ ਜੀ ਜਿਹੜੀ ਕਿ ਇਹਦੀ ਬੈਲਟ ਦੀ ਕਟਿੰਗ ਹੋ ਜੂਗੀ। ਤੇ ਇਹਦੇ ਜੀ ਵਿੱਚੋਂ ਵੀ ਆਪਾਂ ਕੱਟ ਲਾ ਦੇਣਾ ਗਾ। ਦੇਖੋ ਜੀ, ਇਹ ਆਪਣੀ ਬੈਲਟ ਦਾ ਕੱਪੜਾ ਤਿਆਰ ਹੋ ਗਿਆ। ਉਸ ਤੋਂ ਬਾਅਦ ਜਿਹੜਾ ਆਪਣਾ ਆਹ ਵਾਲਾ ਕੱਪੜਾ, ਇਹ ਆਪਾਂ ਮੂਰੀਆਂ ਦੇ ਥੱਲੇ ਵੀ ਲਾ ਸਕਦੇ ਆਂਗੇ। ਤੇ ਇਸ ਤਰ੍ਹਾਂ ਜਿਹੜੀ ਕਿ ਆਪਣੀ ਸਾਰੀ ਸਲਵਾਰ ਦੀ ਖੁੱਲੇ ਡੁੱਲੇ ਕੱਪੜੇ ਨਾਲ ਆਪਣੀ ਕਟਿੰਗ ਹੋ ਗਈ ਹੈਗੀ।
ਹਾਂਜੀ, ਜਿਹੜੀ ਹੁਣ ਇਹ ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ ਹੋ ਗਈ। ਆਪਾਂ ਇਸ ਤਰੀਕੇ ਨਾਲ ਇਸ ਸਟ੍ਰੇਟ ਸਲਵਾਰ ਆ ਜਿਹੜੀ ਕਿ ਆਪਣੀ ਤਿਆਰ ਹੋ ਸਕਦੀ ਹੈਗੀ। ਇਹਦਾ ਆਪਾਂ ਘੇਰਾ ਵੀ ਵਧਾ ਸਕਦੇ ਹੈਗੇ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ ਤੇ ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।